ਫਿਲੌਰ ਦੇ ਨੇੜਲੇ ਪਿੰਡ ਗੰਨਾ ਵਿਖੇ ਕਾਸੋ ਆਪਰੇਸ਼ਨ ਤਹਿਤ DIG STF Chandigarh ਸੰਜੀਵ ਕੁਮਾਰ ਰਾਮਪਾਲ ਦੀ ਅਗਵਾਈ ਹੇਠ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਅਧੀਨ ਛਾਪੇਮਾਰੀ ਕੀਤੀ ਗਈ। ਇਸ ਮੌਕੇ ਉਹਨਾਂ ਦੇ ਨਾਲ SSP Jalandhar ਦਿਹਾਤੀ ਹਰਵਿੰਦਰ ਸਿੰਘ ਵਿਰਕ, SPD Sarabjit ਰਾਏ ਅਤੇ DSP Phillaur Sarwan Singh ਬੱਲ ਵੀ ਉਚੇਚੇ ਤੌਰ ਤੇ ਹਾਜ਼ਰ ਸਨ। ਵੱਡੀ ਗਿਣਤੀ ਵਿੱਚ ਆਈ ਜ਼ਿਲ੍ਹਾ ਜਲੰਧਰ ਦਿਹਾਤੀ ਦੀ ਪੁਲਿਸ ਨੇ ਪਿੰਡ ਦੇ ਘਰ-ਘਰ ਜਾ ਕੇ ਛਾਪੇਮਾਰੀ ਕੀਤੀ। DIG Rampal ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ, ਆਓ ਸੁਣੋ।
ਅੱਜ ਦੇਖੋ, ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ ਸਰਕਾਰ ਦੀ, ਉਹਦੇ ਤਹਿਤ ਪਿਛਲੇ 2 ਸਾਲਾਂ ਦੇ ਵਿੱਚ ਦੇਖਣ ਚ ਆਇਆ ਸੀਗਾ ਕਿ 80 ਪਰਚੇ ਇਸ ਪਿੰਡ ਦੇ ਵਿੱਚ ਹੈ, ਇਸ ਡਰੱਗ ਹੌਟਸਪੌਟ ਦੇ ਵਿੱਚ। ਤੇ ਅੱਜ ਇਨਫੋਰਮੇਸ਼ਨ ਦੇ ਤਹਿਤ ਅਸੀਂ ਕੋਰਡਨ ਐਂਡ ਸਰਚ ਆਪਰੇਸ਼ਨ ਇੱਥੇ ਚਲਾਇਆ ਗਿਆ ਔਰ ਇਹਦੇ ਵਿੱਚ 70 ਤੋਂ 80 ਮੁਲਾਜ਼ਮਾਂ ਨੇ ਹਿੱਸਾ ਲਿਆ ਔਰ ਹਾਲੇ ਤੱਕ ਸਾਨੂੰ ਦੋ ਰਿਕਵਰੀਆਂ ਇਸ ਕੇਸ ਦੇ ਇਸ ਹੌਟਸਪੌਟ ਤੋਂ ਹੋਈਆਂ ਨੇ, ਜਿਹੜੀਆਂ ਉਹਨੂੰ ਅਸੀਂ ਅੱਗੇ ਤਫਤੀਸ਼ ਕਰਾਂਗੇ, ਅੱਗੇ ਦੇਖਦੇ ਹਾਂ ਕੀ ਹੋਇਆ। ਬਾਕੀ ਪੂਰੇ ਸਾਰੇ ਪਿੰਡ ਦੇ ਵਿੱਚ ਲੇਡੀਜ਼ ਨਾਲ, ਬੱਚਿਆਂ ਨਾਲ, ਜੈਂਟਸ ਨਾਲ ਗੱਲ ਕੀਤੀ ਗਈ ਹੈ ਕਿ ਹੁਣ ਡਰੱਗਸ ਦਾ ਇੱਥੇ ਕੀ ਮਾਹੌਲ ਹੈ, ਜਿਹੜੀ ਮੁਹਿੰਮ ਚੱਲੀ ਹੈ ਉਸ ਤੋਂ ਬਾਅਦਾਂ ਕੋਈ ਉਹਨਾਂ ਨੂੰ ਫਰਕ ਮਹਿਸੂਸ ਹੋਇਆ ਕਿ ਨਹੀਂ ਹੋਇਆ। ਬਲਕਿ ਇੱਕ ਲੇਡੀ ਸੀਗੀ, ਸਾਬਕਾ ਮੈਂਬਰ ਸੀ, ਉਹਨਾਂ ਦੱਸਿਆ ਕਿ ਇਹ 3 ਮਹੀਨਿਆਂ ਦੇ ਵਿੱਚ ਬਹੁਤ ਵਧੀਆ ਰਿਜ਼ਲਟ ਆਏ ਨੇ ਔਰ ਪਿੰਡ ਦੇ ਵਿੱਚ ਨਸ਼ਾ ਇਸ ਵੇਲੇ ਖਤਮ ਹੋਇਆ ਪਿਆ, ਕੋਈ ਨਸ਼ੇ ਦਾ ਕਰਦਾ ਜਾਂ ਵੇਚਦਾ ਉਹਨਾਂ ਦੇ ਧਿਆਨ ਦੇ ਵਿੱਚ ਨਹੀਂ ਆਇਆ। ਲੇਡੀਜ਼ ਵੱਲੋਂ ਇੱਕ ਹੋਰ ਦੁਕਾਨ ਚਲਾਈ ਜਾ ਰਹੀ ਸੀ, ਉਹਨਾਂ ਨੇ ਵੀ ਆਪਣੀ ਇਹਦੇ ਵਿੱਚ ਰਜ਼ਾਮੰਦੀ ਪ੍ਰਗਟ ਕੀਤੀ ਹੈ ਕਿ ਸਰਕਾਰ ਨੂੰ ਇਹ ਜਿਹੜਾ ਨਸ਼ਿਆਂ ਦੇ ਵਿਰੁੱਧ ਯੁੱਧ ਚਲਾਇਆ ਹੋਇਆ, ਇਹਨੂੰ ਕੰਟੀਨਿਊ ਰੱਖਣ ਤਾਂ ਕਿ ਇਹ ਜਿਹੜਾ ਨਸ਼ਿਆਂ ਨੂੰ ਇੱਕ ਠੱਲ ਪਾਈ ਜਾ ਸਕੇ।
ਸਰ, ਅੱਜ ਕਿੰਨੀ ਕੁਆਂਟੀਟੀ ਫੜੇ ਜਾ ਰਹੇ
ਐਸਐਸਪੀ ਸਾਹਿਬ ਅਜੇ ਤੇ ਛੋਟੀ ਕੁਆਂਟੀਟੀ ਦੇ ਵਿੱਚ ਫੜੀ ਹੋਈ ਹੈ।
ਮਾਈਨਰ ਹੀ ਸਰ ਬਹੁਤ ਐਕਸਾਈਜ਼ ਦੀ।
ਫਿਲੌਰ ਦੇ ਨੇੜਲੇ ਪਿੰਡ ਗੰਨਾ ਵਿਖੇ ਕਾਸੋ ਆਪਰੇਸ਼ਨ ਤਹਿਤ DIG STF Chandigarh ਸੰਜੀਵ ਕੁਮਾਰ ਰਾਮਪਾਲ ਦੀ ਅਗਵਾਈ ਹੇਠ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਅਧੀਨ ਛਾਪੇਮਾਰੀ ਕੀਤੀ ਗਈ। ਇਸ ਮੌਕੇ ਉਹਨਾਂ ਦੇ ਨਾਲ SSP Jalandhar ਦਿਹਾਤੀ ਹਰਵਿੰਦਰ ਸਿੰਘ ਵਿਰਕ, SPD Sarabjit ਰਾਏ ਅਤੇ DSP Phillaur Sarwan Singh ਬੱਲ ਵੀ ਉਚੇਚੇ ਤੌਰ ਤੇ ਹਾਜ਼ਰ ਸਨ। ਵੱਡੀ ਗਿਣਤੀ ਵਿੱਚ ਆਈ ਜ਼ਿਲ੍ਹਾ ਜਲੰਧਰ ਦਿਹਾਤੀ ਦੀ ਪੁਲਿਸ ਨੇ ਪਿੰਡ ਦੇ ਘਰ-ਘਰ ਜਾ ਕੇ ਛਾਪੇਮਾਰੀ ਕੀਤੀ। DIG Rampal ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ, ਆਓ ਸੁਣੋ।
ਅੱਜ ਦੇਖੋ, ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ ਸਰਕਾਰ ਦੀ, ਉਹਦੇ ਤਹਿਤ ਪਿਛਲੇ 2 ਸਾਲਾਂ ਦੇ ਵਿੱਚ ਦੇਖਣ ਚ ਆਇਆ ਸੀਗਾ ਕਿ 80 ਪਰਚੇ ਇਸ ਪਿੰਡ ਦੇ ਵਿੱਚ ਹੈ, ਇਸ ਡਰੱਗ ਹੌਟਸਪੌਟ ਦੇ ਵਿੱਚ। ਤੇ ਅੱਜ ਇਨਫੋਰਮੇਸ਼ਨ ਦੇ ਤਹਿਤ ਅਸੀਂ ਕੋਰਡਨ ਐਂਡ ਸਰਚ ਆਪਰੇਸ਼ਨ ਇੱਥੇ ਚਲਾਇਆ ਗਿਆ ਔਰ ਇਹਦੇ ਵਿੱਚ 70 ਤੋਂ 80 ਮੁਲਾਜ਼ਮਾਂ ਨੇ ਹਿੱਸਾ ਲਿਆ।
ਔਰ ਹਾਲੇ ਤੱਕ ਸਾਨੂੰ ਦੋ ਰਿਕਵਰੀਆਂ ਇਸ ਕੇਸ ਦੇ ਇਸ ਹੌਟਸਪੌਟ ਤੋਂ ਹੋਈਆਂ ਨੇ, ਜਿਹੜੀਆਂ ਉਹਨੂੰ ਅਸੀਂ ਅੱਗੇ ਤਫਤੀਸ਼ ਕਰਾਂਗੇ, ਅੱਗੇ ਦੇਖਦੇ ਹਾਂ ਕੀ ਹੋਇਆ। ਬਾਕੀ ਪੂਰੇ ਸਾਰੇ ਪਿੰਡ ਦੇ ਵਿੱਚ ਲੇਡੀਜ਼ ਨਾਲ, ਬੱਚਿਆਂ ਨਾਲ, ਜੈਂਟਸ ਨਾਲ ਗੱਲ ਕੀਤੀ ਗਈ ਹੈ ਕਿ ਹੁਣ ਡਰੱਗਸ ਦਾ ਇੱਥੇ ਕੀ ਮਾਹੌਲ ਹੈ, ਜਿਹੜੀ ਮੁਹਿੰਮ ਚੱਲੀ ਹੈ ਉਸ ਤੋਂ ਬਾਅਦਾਂ ਕੋਈ ਉਹਨਾਂ ਨੂੰ ਫਰਕ ਮਹਿਸੂਸ ਹੋਇਆ ਕਿ ਨਹੀਂ ਹੋਇਆ। ਬਲਕਿ ਇੱਕ ਲੇਡੀ ਸੀਗੀ, ਸਾਬਕਾ ਮੈਂਬਰ ਸੀ, ਉਹਨਾਂ ਦੱਸਿਆ ਕਿ ਇਹ 3 ਮਹੀਨਿਆਂ ਦੇ ਵਿੱਚ ਬਹੁਤ ਵਧੀਆ ਰਿਜ਼ਲਟ ਆਏ ਨੇ ਔਰ ਪਿੰਡ ਦੇ ਵਿੱਚ ਨਸ਼ਾ ਇਸ ਵੇਲੇ ਖਤਮ ਹੋਇਆ ਪਿਆ, ਕੋਈ ਨਸ਼ੇ ਦਾ ਕਰਦਾ ਜਾਂ ਵੇਚਦਾ ਉਹਨਾਂ ਦੇ ਧਿਆਨ ਦੇ ਵਿੱਚ ਨਹੀਂ ਆਇਆ। ਲੇਡੀਜ਼ ਵੱਲੋਂ ਇੱਕ ਹੋਰ ਦੁਕਾਨ ਚਲਾਈ ਜਾ ਰਹੀ ਸੀ, ਉਹਨਾਂ ਨੇ ਵੀ ਆਪਣੀ ਇਹਦੇ ਵਿੱਚ ਰਜ਼ਾਮੰਦੀ ਪ੍ਰਗਟ ਕੀਤੀ ਹੈ ਕਿ ਸਰਕਾਰ ਨੂੰ ਇਹ ਜਿਹੜਾ ਨਸ਼ਿਆਂ ਦੇ ਵਿਰੁੱਧ ਯੁੱਧ ਚਲਾਇਆ ਹੋਇਆ, ਇਹਨੂੰ ਕੰਟੀਨਿਊ ਰੱਖਣ ਤਾਂ ਕਿ ਇਹ ਜਿਹੜਾ ਨਸ਼ਿਆਂ ਨੂੰ ਇੱਕ ਠੱਲ ਪਾਈ ਜਾ ਸਕੇ।
ਸਰ, ਅੱਜ ਕਿੰਨੀ ਕੁਆਂਟੀਟੀ ਫੜਦੇ ਜਾ ਰਹੇ ਹੋ?
ਮਾਈਨਰ ਹੀ ਸਰ ਬਹੁਤ ਐਕਸਾਈਜ਼।
ਅਜੇ ਤੇ ਛੋਟੀ ਕੁਆਂਟੀਟੀ ਦੇ ਵਿੱਚ ਫੜੀ ਹੋਈ ਹੈ।